ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਨਾਭਾ ਸ਼ਹਿਰ ਦੇ ਵਿੱਚ ਤੇ ਨਾਭਾ ਸ਼ਹਿਰ ਦਾ ਇਤਿਹਾਸ ਜਾਣਨ ਦੀ ਕਰਾਂਗੇ ਕੋਸ਼ਿਸ਼। ਤੇ ਜਿਹੜਾ ਨਾਭਾ ਸ਼ਹਿਰ ਆ, ਇਹ ਚੌਧਰੀ ਫੁੱਲ ਨੇ ਆਪਣੇ ਨਾਂ ਤੇ ਇੱਕ fulkia ਮਿਸਲ ਬਣਾਈ ਸੀ, ਜਿਹੜੀ ਕਿ ਸਿੱਖ ਮਿਸਲ ਦੀ ਜਿਹਦੀਆਂ ਬਾਰਾਂ ਮਿਸਲਾਂ ਚੋਂ ਇੱਕ ਸੀਗੀ। ਤੇ ਇਹਦਾ ਜਿਹੜਾ ਇਤਿਹਾਸ ਅਠਾਰ੍ਹਵੀਂ ਸਦੀ ਵਿੱਚ ਇਸ ਕਿਲ੍ਹਾ ਬਣਾਇਆ ਗਿਆ। ਪਟਿਆਲਾ, ਜੀਂਦ ਤੇ ਨਾਭਾ ਇਹ ਤਿੰਨ ਫੂਲਕੀਆਂ ਦੀਆਂ ਰਿਆਸਤਾਂ ਸੀਗੀਆਂ ਤੇ ਉਹਨਾਂ ਚੋਂ ਇੱਕ ਸੀਗੀ ਇਹ ਜਿਹੜੀ ਨਾਭਾ, ਜਿੱਥੇ ਆਪਾਂ ਅੱਜ ਪਹੁੰਚੇ ਹਾਂ। ਰਾਜਾ ਹਮੀਰ ਸਿੰਘ ਨੇ ਇਹ ਸ਼ਹਿਰ ਸਤਾਰਾਂ ਸੌ ਪਚਵੰਜਾ ਚ ਬਣਾਇਆ ਸੀ, ਜਿਹੜਾ ਕਿ fulkia ਮਿਸਲ ਦੇ ਨਾਲ ਸੰਬੰਧ ਰੱਖਦਾ ਸੀ। ਤੇ ਇਹ ਇਹਨਾਂ ਦੇ ਕੋਲ ਫਿਰ ਤਿੰਨ ਹੋਰ ਪਟਿਆਲਾ ਤੇ ਜਿੰਦ ਵੀ ਆ ਗਏ ਤੇ ਇਹ ਤਿੰਨਾਂ ਰਿਆਸਤਾਂ ਤੇ ਇਹਨਾਂ ਦਾ ਰਾਜ ਸੀ fulkia ਮਿਸਲ ਦਾ। ਤੇ ਜਿਹੜਾ ਫੋਰਟ ਆ, ਇਹਦਾ ਕਿਲ੍ਹਾ ਆ, ਇਹਦੇ 'ਚ ਬਹੁਤ ਸੋਹਣਾ ਮਿਲਟਰੀ ਰਹਿੰਦੀ ਸੀ ਇਹਨਾਂ ਦੀ ਤੇ ਬੜੇ ਸੋਹਣੇ ਗੇਟ, ਵੱਡੇ ਵੱਡੇ ਦਰਵਾਜ਼ੇ ਤੁਸੀਂ ਦੇਖ ਸਕਦੇ ਆ ਆਪਣੀ ਸਕਰੀਨ ਦੇ ਮੂਹਰੇ ਆ ਰਹੇ ਆ। ਕਿੱਦਾਂ ਇੰਨੀ ਪੱਕੀ ਮਜ਼ਬੂਤ ਇੱਟ ਆ ਵੀ ਅਸੀਂ ਉੱਪਰ ਤੱਕ ਵੀ ਚੜ੍ਹੇ ਆ, ਹਜੇ ਤਾਈਂ ਵੀ ਕੁਛ ਨਹੀਂ ਹੋਇਆ ਇਹਨਾਂ ਨੂੰ ਤੇ ਬੜਾ ਮਜ਼ਬੂਤ ਬਣਿਆ ਹੋਇਆ ਸੈਣ, ਮੈਨੂੰ ਲੱਗਦਾ ਹਜ਼ਾਰ ਸਾਲ ਤੱਕ ਚੱਲਣ ਵਾਲਾ ਸੀਮੈਂਟ ਲੱਗਾ ਲੱਗਦਾ ਇਹਨਾਂ ਨੂੰ। ਤੇ ਕਿਲ੍ਹਾ ਬਹੁਤ ਮਜ਼ਬੂਤ ਬਣਿਆ ਤੇ ਅਸੀਂ ਚੜ੍ਹੇ ਆ ਉੱਤੇ, ਸਾਰਾ ਤੁਹਾਨੂੰ ਦਿਖਾਲਦੇ ਆ। ਸਾਨੂੰ ਇੱਥੇ ਇੱਕ ਸਿੰਘ ਮਿਲਿਆ ਤੇ ਉਹਨੇ ਸਾਨੂੰ ਸਾਰਾ ਕਿਲ੍ਹਾ ਦਿਖਾਇਆ, ਉਹਨਾਂ ਵੀ ਅੱਗੇ ਤੁਹਾਨੂੰ ਮਿਲਾਉਂਦੇ ਆ। ਵੈਸੇ ਤਾਂ ਇੱਥੇ ਤਿੰਨ ਚਾਰ ਕਿਲ੍ਹੇ ਆ, ਪਰ ਆਪਾਂ ਇਸ ਟਾਈਮ ਜਿਹੜਾ ਕਿਲ੍ਹਾ ਦਿਖਾ ਰਹੇ ਆ ਇਹ ਹੈਗਾ ਕਿਲ੍ਹਾ ਮੁਬਾਰਕ। ਇਹਦੇ ਅੰਦਰ ਬਹੁਤ ਸਾਰੇ ਕਮਰੇ ਬਣੇ ਹੋਏ ਆ ਜਿਹੜੇ ਕਿ ਉਸ ਟਾਈਮ ਫੌਜ ਦੇ ਰਹਿਣ ਲਈ ਬਣੇ ਹੋਏ ਸੀ। ਕਿਲ੍ਹੇ ਨੂੰ ਵੇਖਦਿਆਂ ਸਾਨੂੰ ਉੱਥੇ ਹੀ ਇੱਕ ਵੀਰ ਮਿਲੇ ਜਿਹੜੇ ਕਿ ਸਾਨੂੰ ਨਾਭਾ ਸ਼ਹਿਰ ਦੇ ਸਾਰੇ ਗੁਰੂ ਘਰ ਦਿਖਾਲਣਗੇ ਤੇ ਉਹ ਦੱਸਣਗੇ ਵੀ ਜਿੱਥੇ ਸ਼ਾਇਦ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਵੀ ਆਏ ਹੋਣ, ਘੋੜਿਆਂ ਵਾਲਾ ਗੁਰਦੁਆਰਾ ਤੇ ਇੱਕ ਖੰਡਾ ਚੌਂਕ ਜਿੱਥੇ ਆਲੇ ਦੁਆਲੇ ਗੁਰੂ ਘਰ ਹਨ। ਆਓ ਮਿਲਾਉਂਦੇ ਹਾਂ ਵੀਰ ਨਾਲ।
ਉਹ ਮੈਂ ਕਿਹਾ ਘਰੇ ਆਓਗੇ ਤੁਸੀਂ? ਪੁਆਇੰਟ ਆਫ ਵਿਊ ਦੇਖੋ, ਆਹ ਸਿਸਟਮ ਅੱਛਾ ਮੇਰੀ ਬਣਾਉਂਗੇ ਆ ਵੀ ਕੋਈ ਵੀਰਾਂ ਨੂੰ ਕੀ ਲਾ ਦਿਖਾ ਰਿਹਾ।
ਠੀਕ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਹੋਈ ਚਾਹ ਪਾਣੀ?
ਬਹੁਤ ਵਧੀਆ, ਬਸ ਚਾਹ ਪਾਣੀ, ਚਾਹ ਪਾਣੀ।
ਦੇਖ ਲਓ ਗੇੜਾ ਕਿਲ੍ਹਾ ਦਿਖਾ ਦਿੰਦੇ ਆ ਸਭ ਦਾ ਭਲਾ।
ਸਾਨੂੰ ਕਿਲ੍ਹਾ ਦਿਖਾ ਦਿਓ, ਆਪਣਾ ਚੈਨਲ ਆ ਸਰਬੱਤ ਦਾ ਭਲਾ ਚੈਨਲ YouTube ਤੇ।
ਠੀਕ ਹੈ ਜੀ। ਤੁਸੀਂ ਆਏ ਹੋ ਸਾਡੇ ਨਾਭੇ, ਜਲੰਧਰ ਤੋਂ ਏਡੀ ਦੂਰ, ਚਾਹ ਪਾਣੀ ਰੋਟੀ ਸੇਵਾ ਦੱਸੋ ਪਹਿਲਾਂ।
ਹਾਂਜੀ ਹਾਂਜੀ, ਪਹਿਲਾਂ ਆਪਾਂ ਨੂੰ ਕਿਲ੍ਹਾ ਦਿਖਾ ਦਿਓ, ਕੋਈ ਗੱਲ ਨਹੀਂ।
ਅੱਛਾ, ਬਾਅਦ 'ਚ ਛਕਣਾ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ ਓਕੇ, ਆ ਜਾਓ ਫਿਰ। ਦੇਖੋ ਇਹ ਤੇ ਆਪਾਂ ਹੁਣ ਨੀਚੇ ਖੜੇ ਸੀਗੇ, ਇਹ ਉਧਰ ਦੀ ਆ ਗਿਆ ਤੇ ਆ ਉੱਤੇ ਲੈ ਕੇ ਜਾਂਦਾ ਮੈਂ ਵੀ ਸਿੱਖ ਆ ਜਾਓ।
ਹਾਂ, ਅੱਛਾ ਜੀ, ਕੋਈ ਖਤਰਾ ਤਾਂ ਨਹੀਂ ਉੱਤੇ?
ਨਾ ਨਾ, ਮੈਂ ਨਾਲ ਆ ਨਹੀਂ ਖਤਰਾ, ਟੈਨਸ਼ਨ ਨਾ।
ਅੱਛਾ ਜੀ,
ਪਹਿਲਾਂ ਅਸੀਂ ਆਪ ਚੱਲਾਂ, ਫੇਰ ਤੁਹਾਡੇ ਕਨੀ ਜਾਣ ਦੇਵਾਂਗੇ ਜੀ, ਉਹਨੂੰ ਖਤਰਾ ਕੋਈ ਨਹੀਂ।
ਠੀਕ ਹੈ ਜੀ।
ਆ ਜਾਓ, ਮੈਂ ਟੋਰਚ ਲਾ ਲੈਂਦਾ, ਤੁਹਾਨੂੰ ਲੈ ਕੇ ਜਾਊਂ ਸਾਰੇ ਪਾਸੇ।
ਅੱਛਾ, ਆਪਾਂ ਆਹੀ ਬਿਲਡਿੰਗ ਦੇਖ ਸਕਦੇ, ਪਰਲੀ ਬਿਲਡਿੰਗ 'ਚ ਨਹੀਂ ਜਾ ਸਕਦੇ।
ਆ ਜਾਓ, ਆਏ ਹੁਣ ਸਾਫ ਆਊਗਾ।
ਹਾਂ, ਕਾ ਖਾਲਸਾ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ
ਇੱਕ ਉਹ ਜਕਾਰਾ ਛੱਡ ਦੋ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਜਿਵੇਂ ਉਹ ਕਰ ਦਿੰਦੇ ਨੇ ਵੀ ਫਤਿਹ ਸਿੰਘ ਦੇ ਮਨ ਭਾਵੇ, ਉਦਾਂ ਕਰ ਸਕਦੇ ਹੋ?
ਹਾਂਜੀ, ਕਰ ਦਾਂਗੇ, ਕੋਈ ਨਹੀਂ।
ਕਰ ਕਰ ਦੋ ਪਲੀਜ਼, ਮੇਰਾ ਜੀ ਕਰਦਾ।
ਕਿਹੜੇ ਬਾਬਾ ਜੀ ਲਈ ਭਾਵੇਂ ਤੁਸੀਂ ਕਿਹਨੂੰ ਪਿਆਰ ਕਰਦੇ ਹੋ?
ਇਹ ਫਤਿਹ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰ ਨੂੰ ਜਿਹੜਾ ਕਹਿੰਦਾ ਸੀ ਤੇ ਕਹਿੰਦਾ ਛੱਡ ਦਈਏ, ਕੀ ਕਰੋਗੇ?
ਅੱਛਾ ਅੱਛਾ,
ਕਹਿੰਦਾ ਫੌਜ ਇਕੱਠੀ ਕਰਾਂਗੇ, ਫੇਰ ਤੇਰੇ ਤੇ ਚੜਾਂਗੇ।
ਲੈ ਕਿਆ ਬਾਤ ਹੈ, ਤੁਸੀਂ ਤਾਂ ਸਾਰਾ ਇਤਿਹਾਸ ਜਾਣਦੇ ਹੈ।
ਪਤਾ ਕੀ, ਅਸੀਂ ਮੌਣੇ ਕੋਣੇ ਆ, ਪਰ ਆਪਾਂ ਕਿਸੇ ਵਿਸ਼ਵਾਸ ਨਹੀਂ ਕਰਦੇ, ਆਪਾਂ ਸਿਰਫ ਗੁਰੂ ਗੋਬਿੰਦ। ਮੈਂ ਹਿੰਦੂ ਬੱਚਾ।
ਬਾਬਾ ਜੀ, ਫਿਰ ਨਸ਼ੇ ਵੀ ਛੱਡੋ ਤੁਸੀਂ, ਮੈਂ ਦੇਖਿਆ।
ਇਸ ਬਾਬਾ ਜੀ, ਮੈਂ ਨਸ਼ਾ ਤੁਹਾਡੇ ਸਾਹਮਣੇ ਕੀ ਹੈ, ਕੁਛ ਕੋਈ ਨਸ਼ਾ ਨਹੀਂ ਕਰਿਆ। ਉਹ ਵੀ ਹਾਂ, ਆਪਾਂ ਵਾਹਿਗੁਰੂ ਨੂੰ ਜਾਨ ਦੇਣੀ ਹੈ, ਪਰ ਆਪਾਂ ਉਹ ਨਸ਼ਾ ਉਹ ਲੈਵਲ ਨਸ਼ੇ 'ਚ ਨਹੀਂ, ਆਪਾਂ ਫੀਮ ਚ ਆ, ਫੀਮ ਖਾਣ ਵਾਲੇ 'ਚ।
ਕੋਈ ਅਰਦਾਸ ਕਰ ਦਾਂਗੇ, ਨਾਲੇ ਜਕਾਰੇ ਛੱਡਾਂਗੇ ਜਦੋਂ ਜਾਵਾਂਗੇ। ਅੱਛਾ ਅੱਛਾ ਅੱਛਾ,
ਤੁਹਾਨੂੰ ਪਤਾ ਦੂਜੇ ਵਾਲੇ ਦਾ ਸ਼ਕਲ ਸ਼ੁਕਲ ਸਭ ਚੇਂਜ ਹੋ ਜਾਂਦੀ ਹੈ।
ਨਹੀਂ ਨਹੀਂ, ਸਹੀ ਹੈ। ਤੁਸੀਂ ਸਾਰਾ ਸ਼ਹਿਰ ਜਾਣਦੇ ਆ, ਵਿਹਲੇ ਹੀ ਅੱਜ?
ਹਾਂਜੀ, ਆਪਣੀ ਕੁੱਤਿਆਂ ਦਾ ਕੰਮ ਆ ਸ਼ੌਕ।
ਅੱਛਾ ਅੱਛਾ
ਹਾਂ, ਉਹ ਮੈਂ ਉਰੇ ਰਹਿਣਾ ਨਾਭੇ, ਵੈਸੇ ਵੈਸੇ ਆਪਾਂ ਪਿੰਡ ਦੇ ਆ।
ਅੱਛਾ ਅੱਛਾ, ਤੇ ਆਪਾਂ ਸਾਰੇ ਸ਼ਹਿਰ ਦਾ ਭੇਦ ਆ ਤੁਹਾਨੂੰ?
ਹਾਂ, ਫੋਟੋ ਆ ਆਪ।
ਮੈਨੂੰ ਗੁਰਦੁਆਰੇ ਵੀ ਦਿਖਾ ਲਿਆਉਂਗੇ?
ਹਾਂ ਹਾਂ, ਘੋੜਿਆ ਗੁਰਦੁਆਰਾ ਸਿੱਧਾ ਗੁਰਦੁਆਰਾ ਸਾਰੇ ਦਿਖਾਓ। ਇਹ ਦੇਖੋ ਆਪਣੀ ਪਲੇਸ ਕੈਸਾ।
ਠੀਕ ਹੈ ਜੀ, ਬਹੁਤ ਸੋਹਣਾ ਜੀ।
ਇਹ ਉਹ ਰਾਜਿਆਂ ਦਾ ਕਿਲ੍ਹਾ ਹੈ ਜਿਨ੍ਹਾਂ ਨੇ ਸੰਧੀ ਨਹੀਂ ਕਰੀ ਸੀ ਅੰਗਰੇਜ਼ਾਂ ਵੇਲੇ।
ਉਹ ਕੀਤੀ ਸੀ ਇਹਨਾਂ ਨੇ?
ਇਹਨਾਂ ਨੇ ਨਹੀਂ ਕਰੀ ਸੀ, ਉਹ ਰਿਪੂ ਦਮਨ ਜੀ ਨੇ ਜਿਹੜਾ ਨਾ, ਇਹਨਾਂ ਨੇ ਤਾਂ ਹੀ ਤਾਂ ਵਿਰਾਸਤਾਂ ਖਰਾਬ ਹੋਈਆਂ ਨੇ।
ਅੱਛਾ, ਇਹਨਾਂ ਅੱਛਾ ਇਹਨਾਂ ਨੇ ਨਹੀਂ ਕੀਤੀ। ਅੱਛਾ, ਤਾਂ ਹੀ ਕੋਈ ਸਾਂਭਣ ਵਾਲਾ ਹੈ ਨਹੀਂ ਕੋਈ।
ਆ ਪਟਿਆਲਾ ਕਿਲ੍ਹਾ ਕਿਉਂ ਨਾ, ਸਾਲਿਆਂ ਨੇ ਠੱਗੀ ਮਾਰੀ ਸੀ ਆਪਣੀ ਤੋਪਾ ਆਪਣੀ ਦੀ ਜੜੇ ਜਾਣਾ, ਦੇਖ ਲਓ।
ਅੱਛਾ, ਠੀਕ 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 ਠੀਕ।
ਇਹਦਾ ਮੰਨਦੇ ਹੋ ਸੀ ਅੰਗਰੇਜ਼ਾਂ ਨਾਲ ਉਹਨਾਂ ਰਲ ਕੇ ਮਹਾਰਾਜਾ ਰਣਜੀਤ ਸਿੰਘ ਤੇ ਹੀ ਹਮਲਾ ਕਰਿਆ।
ਅੱਛਾ ਅੱਛਾ,
ਪਤਾ ਨਹੀਂ ਇਹ।
ਘੱਟ ਪਤਾ ਹਾਂ।
ਅੱਛਾ, ਮੈਂ ਗੁਰੂ ਸਿੱਖ ਬੰਦੇ ਤਾਂ, ਕਿਉਂਕਿ ਮੈਨੂੰ ਦੇਖ ਲਓ ਪਤਾ ਹੈਨਾ।
ਨਹੀਂ ਨਹੀਂ ਨਹੀਂ, ਤੁਹਾਨੂੰ ਪਤਾ, ਵਧੀਆ ਗੱਲ ਹੈ ਜੀ। ਸੋ ਸਗੋਂ ਦੱਸੋ ਸਾਡੇ ਦਰਸ਼ਕਾਂ ਨੂੰ।
ਮੈਂ ਉੱਦਾਂ ਹੀ ਕਹਿ ਰਿਹਾ ਵੀ ਨਾਲੇ ਅਸੀਂ ਮੌਣੇ ਘੋਣੇ ਆ, ਪਰ ਇਹ ਨਹੀਂ ਹੁੰਦਾ।
ਉਹ
ਕਈ ਬੰਦੇ ਕਹਿ ਦਿੰਦੇ ਨੇ ਨਾ ਜਿਵੇਂ ਗੁਰੂ, ਅੱਜ ਕੱਲ੍ਹ ਤਾਂ ਗੁਰੂ ਘਰ 'ਚ ਤੁਹਾਨੂੰ ਪਤਾ ਹੀ ਹੈ ਕੀ ਸਿਸਟਮ ਚੱਲ ਰਿਹਾ, ਸਿਰਫ ਉਹ ਗੋਲਕਾ ਤੱਕ ਸੀਮਿਤ ਰਹਿ ਗਏ।
ਅੱਛਾ ਜੀ।
ਉਹ ਕਹਿੰਦੇ ਨੇ ਮੌਣੇ ਘੋਣੇ, ਹੁਣ ਤੁਸੀਂ ਸਾਨੂੰ ਇਤਿਹਾਸ ਦੱਸੋਗੇ, ਦੱਸੋ ਕੀ ਕਰੀਏ?
ਨਹੀਂ ਨਹੀਂ ਬਾਬਾ ਜੀ, ਜਿਹਦੇ ਤੋਂ ਇਤਿਹਾਸ ਸੁਣ ਲਈਏ ਅਸੀਂ ਉਹਦੀ ਸਿਜਦਾ ਕਰਦੇ ਹਾਂ।
ਹਾਂ,
ਤੁਹਾਨੂੰ ਜਿੰਨਾ ਵੀ ਇਤਿਹਾਸ ਹੁੰਦਾ ਸਾਨੂੰ ਦੱਸ ਦਿਓ ਸਾਡੇ।
ਮੈਂ ਕਹਿੰਦਾ ਜਿੰਨਾ ਕੁ ਵਾਹਿਗੁਰੂ ਜੀ ਨੇ ਆਪਾਂ ਨੂੰ ਹਨਾ ਸਮਰੱਥ ਬਖਸ਼ਿਆ, ਉਹਨਾਂ ਕੁ ਆਪਾਂ ਵਾਹਿਗੁਰੂ ਦਾ ਬਹੁਤ ਸ਼ੁਕਰ ਮਨਾਉਂਦੇ ਹਾਂ ਵੀ ਜ਼ਿੰਦਗੀ ਦਿਖਾਤੀ।
ਨਹੀਂ, ਵਧੀਆ ਵਧੀਆ ਜੀ,
ਹਾਂ, ਵੀ ਇਹਨੂੰ ਲੇਖੇ 'ਚ ਲਾਉਣਾ ਤਾਂ ਤੁਸੀਂ ਆਪਦੇ ਚਰਨਾਂ 'ਚ ਲਾ ਲਓ ਜੇ ਲਾਉਣਾ।
ਠੀਕ ਹੈ ਜੀ।
ਮੇਰੇ ਘਰੇ ਨੋਟ ਪ੍ਰੋਬਲਮ, ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਗੁਰਸਿੱਖ ਬਣਨਾ ਚਾਹੁੰਦਾ ਜਾਂ ਹਨਾ ਹਜੇ ਉਹ ਕਹਿੰਦਾ, ਉਹ ਕਹਿੰਦਾ ਕੋਈ ਚੱਕਰ ਨਹੀਂ, ਸਗੋਂ ਕਹਿੰਦੇ ਸਭ ਤੋਂ ਵਧੀਆ ਬੰਦਾ ਬਣੇ।
ਹਾਂ ਹਾਂ, ਨਹੀਂ ਨਹੀਂ, ਵਧੀਆ ਵਧੀਆ ਜੀ।
ਹਾਂ, ਔਰ ਦੇਖੋ ਮਾਲਕੋ, ਇੱਕ ਤਾਂ ਇਹ ਵਿਊ ਹੈ, ਠੀਕ ਹੈ।
ਨਹੀਂ, ਬਹੁਤ ਸੋਹਣਾ ਜੀ।
ਇੱਕ ਉਹ ਜਿਹੜੇ ਆਪਣੇ
ਇੱਕ ਜਿਹੜਾ ਬੰਦਾ ਜਿਹਾ ਨਵਾਂ ਫਿੱਟ ਆਇਆ
ਇਹ ਫੇਮਸ ਹੋਏ ਨੇ, ਦਿੱਲੀ ਤੋਂ ਆਏ ਨੇ।
ਦਿੱਲੀ ਤੋਂ ਆਏ ਨੇ, ਉਹ ਇਹ ਉਹ ਹਾਂ
ਤੁਸੀਂ ਦੇਖੋ, ਪਹਿਲੇ ਦਿਨ ਮਜੀਠੇ ਸਾਹਿਬ ਗਏ, ਉਧਰ ਬਾਬਾ ਜੀ ਕੋਲ ਗਏ, ਮਜੀਠੇ ਕੋਲ ਜਮਾਤ ਦਸਤਾਰਬੰਦੀ ਇੱਥੇ ਕੌਣ ਕਰ ਰਹੇ ਨੇ?
ਹਾਂ ਹਾਂ
ਉਹ ਬਾਬਾ ਜੀ।
ਹਾਂ।
ਤੁਹਾਨੂੰ ਲੱਗਦਾ ਕੋਈ ਇਹ ਵੀ ਉਹ ਇਹ ਸਾਰਾ ਪਲਾਨ?
ਉਹ ਕਹਿੰਦੇ ਸਾਡਾ ਕੇਸ ਚੱਲਦਾ ਪਿਆ ਸੀ ਸੌ ਸਾਲ ਤੋਂ।
ਓਹੋ ਬਾਬਾ ਜੀ, ਐਵੇਂ ਕਿਵੇਂ ਹੋ ਸਕਦਾ ਹੈ? ਕਮਾਲ ਆ। ਸੰਧੀ ਨਾਲੇ ਉਹ ਮਲੰਗ ਕਰੂਗਾ ਮੈਂ ਬਾਬਾ ਆਪ ਪੜ ਮੱਕੜ ਸਾਹਿਬ ਜੀ ਇੰਟਰਵਿਊ ਦੇਖੀ ਸੀ ਨਾ, ਉਹ ਕਹਿੰਦੇ ਸੀ ਵੀ ਕਹਿੰਦਾ ਮੈਨੂੰ ਕਿਰਪਾਨ ਕਿੱਥੇ ਝੰਡਾ ਲਾਇਆ, ਉਹ ਕਹਿੰਦਾ ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੀ।
ਉਹ ਕਹਿੰਦਾ ਮੈਂ ਉਹ ਕਹਿੰਦਾ ਮੈਂ ਪੜਪੋਤਾ ਆ ਉਹਨਾਂ ਦਾ। ਅੱਛਾ ਜੀ।
ਦੇਖਿਓ ਆ ਤੁਸੀਂ, ਕਹਿੰਦਾ ਨਾ ਮੈਨੂੰ ਕੋਈ ਸੁਪਨਾ ਆਇਆ, ਕਹਿੰਦਾ ਉਹ ਤਾਂ ਮੈਨੂੰ ਵੈਸੇ ਹੀ ਇੱਕ ਸ਼ੌਂਕ ਸੀ ਪਹਿਲਾਂ।
ਹਾਂ ਹਾਂ, ਅੱਛਾ ਅੱਛਾ, ਠੀਕ ਠੀਕ।
ਹਾਂਜੀ, ਹੋਰ ਆ ਜਾਓ।
ਆ ਜਾਓ ਜੀ। ਆਪਾਂ ਉਸ ਬਿਲਡਿੰਗ ਤੇ ਤਾਂ ਨਹੀਂ ਚੜ੍ਹ ਸਕਦੇ ਨਾ, ਉਹ ਵਾ ਸਾਹਮਣੇ?
ਕਿਹੜੀ ਬਿਲਡਿੰਗ ਸੀ? ਜਿਹੜੀ ਉਹ ਬਿਲਡਿੰਗ ਤੇ ਹਾਂ, ਉਧਰ ਵੀ ਲੈ ਕੇ ਚੱਲਦਾ, ਆ ਜਾਓ।
ਹਾਂਜੀ, ਚਲੋ ਲੈ, ਕਿਆ ਬਾਤ ਹੈ, ਤੁਸੀਂ ਹੁਣ ਫੇਮਸ ਹੋ ਜਾਓਗੇ YouTube ਤੇ। ਇਹ ਆਪਾਂ ਹੁਣ ਕਿਲੇ ਦੇ ਉੱਪਰ ਚੜ੍ਹਨ ਲੱਗੇ ਜੀ।
ਚਲੋ ਜੀ, ਫੇਰ ਸ਼ੂਟ ਉਹ ਲੱਗਿਆ ਫੇਰ।
ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਸਿੰਘ ਦੀ ਚੜ੍ਹਦੀ ਕਲਾ ਕਰਦੀ ਹੈ।
ਹਾਂ ਜੀ, ਉਹ ਜਾਈ ਆ ਵੀ ਚਲੋ ਮਹਾਰਾਜ ਨੇ ਸੇਵਾ ਜਿਹੜੀ ਲੈਣੀ ਸੀ ਲੈ ਰਹੇ
ਨਹੀਂ ਨਹੀਂ ਜੇ ਨਹੀਂ ਨਹੀਂ ਜੇ ਡੇਂਜਰਸ ਆ ਤਾਂ ਇੱਥੇ ਮੁੜ ਆਉਂਦੇ ਆਪਾਂ, ਕਿਉਂਕਿ ਜ਼ਿੰਦਗੀ ਪਿਆਰੀ ਆ।
ਤੇ ਉਧਰੋਂ ਹਾਂ
ਸਹੀ ਸਹੀ ਹੈ ਜੇ, ਡਰਨਾ ਚਾਹੀਦਾ ਆਪਾਂ ਨੂੰ।
ਤੇ ਚਲੋ ਆ ਜਾਓ।
ਚਲਿਏ, ਆ ਜਾਓ।
ਇੱਧਰ ਵੀ ਦੇਖੋ ਤੁਸੀਂ ਸਾਰਾ।
ਹੂੰ ਹਜੇ ਵੀ ਬੜਾ ਮਜ਼ਬੂਤ ਬਣਿਆ ਨਾ। ਤੇ ਚ
ਸਾਰੇ ਕੋਈ ਬਹੁਤ ਸਿੱਧਾ ਆ ਗਈ ਸਾਹਮਣੇ
ਤੁਹਾਡੀ ਦੁਕਾਨ ਦੇਖਦੀ ਇੱਥੋਂ?
ਸਾਹਮਣੇ ਆ ਗਿਆ ਜਿਹੜਾ ਗੋਲ ਘਰ ਦੇਖ ਉੱਥੇ ਆ ਗਿਆ ਆਪਾਂ।
ਆਹੋ, ਗੋਲ ਘਰ ਦੇ ਸਾਹਮਣੇ ਆ ਗਿਆ। ਠੀਕ ਠੀਕ, ਨਹੀਂ ਠੀਕ ਆ, ਆ ਜਾਓ ਬਾਬਾ। ਸਾਡੇ ਨਾਲ ਭਾਈ ਰਣਜੀਤ ਸਿੰਘ ਜੀ ਆਪਾਂ ਨੂੰ ਕਿਲ੍ਹਾ ਦਿਖਾਉਂਦੇ ਹੋਏ।
ਹਾਂਜੀ ਹਾਂਜੀ, ਹਾਂ ਚਲੋ, ਕਿੱਥੇ ਦੇ ਆਈ
ਠੀਕ ਹੈ ਜੀ, ਚੱਲੀਏ ਥੱਲੇ ਹੁਣ। ਹਾਂ, ਯਾਦ ਭੁੱਲ ਗਏ।
ਆ ਜਾਓ।
ਅੱਛਾ ਚਲੋ ਇੱਧਰ ਦੀ ਆ ਜਾਓ। ਠੀਕ ਹੈ ਜੀ,
ਕਿਰਪਾ ਆਈ ਹੈ ਗੁਰੂ ਸਾਹਿਬ ਨੇ, ਦੇਖੋ
ਬਿਲਕੁਲ ਬਾਬਾ ਜੀ ਜਦੋਂ। ਹਾਂਜੀ ਨਹੀਂ ਠੀਕ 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 ਹੈ ਬਾਬਾ ਜੀ, ਠੀਕ।
ਠੀਕ ਹੈ। ਆ ਜੀ,
ਇੱਥੇ ਭੂਤ ਭਾਤ ਵੀ ਰਹਿੰਦੇ ਫਿਰ?
ਉਹ ਭੂਤ ਬਾਤ ਅਸੀਂ ਦਰ ਅੱਗੇ ਟੱਪਦੇ ਨੇ।
ਅੱਛਾ, ਟੱਪਦੇ ਆ ਲੈ, ਕਿਆ ਬਾਤ ਹੈ।
ਆ ਯਾ ਕਾਲ
ਸਤਿ ਸ੍ਰੀ ਅਕਾਲ।
ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਚਾਉਂਦੇ ਨੇ ਵੀ ਚਲੋ ਓਏ।
ਨਹੀਂ ਨਹੀਂ, ਹਾਂਜੀ ਹਾਂਜੀ।
ਹਾਂ, ਦੇਖੋ ਇੱਥੋਂ ਆ ਕੰਡੇ ਦੇ ਨਹੀਂ।
ਅੱਛਾ ਕੰਡੇ, ਕੋਈ ਗੱਲ ਨਹੀਂ, ਉਹ ਬਹਿ ਜਾਣਾ ਮੈਂ ਕੋਈ। ਚਲੋ ਜੀ, ਚਲੋ।
ਓਹੋ, ਦੇਖੋ ਆ ਮੈਨੂੰ ਫੜਾਓ ਤੁਸੀਂ, ਨਹੀਂ ਹੁੰਦੇ ਨਾ
ਨਹੀਂ ਨਹੀਂ ਬਾਬਾ ਜੀ, ਤੁਸੀਂ ਬੜਾ ਪਿਆਰ ਕਰਦੇ ਨਾਭੇ ਵਾਲੇ ਹੈ।
ਨਾਭੇ ਵਾਲੇ ਤੇ ਨਹੀਂ ਇਹ, ਕਿਉਂਕਿ ਜਿਹੜਾ ਮੈਂ ਆਣਾ ਹੀ ਤੇ ਜਿਵੇਂ ਕੋਈ ਬਜ਼ੁਰਗ ਤੁਰ ਕੇ ਜਾ ਰਹੇ ਨੇ ਜਾਂ ਕੁਛ ਵੀ, ਉਹਨਾਂ ਨੂੰ ਮਿਲਦੇ, ਜਿਵੇਂ ਪਿੰਡੋਂ ਆ ਰਹੇ ਪਟਿਆਲਾ ਗੇਟ, ਮਤਲਬ ਕਦੇ ਬੱਸ ਚੜ੍ਹਦਾ ਪੈਸੇ ਦੇ ਕੇ, ਜਾਂ ਕਈ ਵਾਰ ਇੱਧਰ ਉੱਧਰ ਐਵੇਂ ਗੇੜੇ ਲਾਉਂਦਾ ਵੀ ਫਾਦਰ ਸਾਹਿਬ ਮੰਮੀ ਦੇ ਬਾਜ਼ਾਰ 'ਚ ਜਾਂਦੇ ਉਹ ਦੇਖਦੇ ਹੁੰਦੇ ਸੀ ਵੀ ਕੀ ਕਰੀ ਜਾਂਦਾ ਇਹ, ਹੈਨਾ।
ਹਾਂਜੀ, ਹਾਂ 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 ਹਾਂ। ਅੱਛਾ ਜੀ, ਠੀਕ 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 ਠੀਕ।
ਪਰ ਖੁਸ਼ੀ ਤਾਂ ਹੈਗੀ ਜੋ ਗਲਤ ਕੰਮ ਤਾਂ ਆਪਾਂ ਕਰਦੇ ਨਹੀਂ ਸੀ, ਐਂ ਬਸ ਛੱਡ ਕੇ ਤਾਂ ਹੀ ਕਰਿਆ।
ਨਹੀਂ ਨਹੀਂ, ਸਹੀ ਹੈ।
ਨਹੀਂ ਕਿ ਕੋਈ ਹੋਰ ਬੰਦਾ ਹੁੰਦਾ ਉਹ ਐ ਨਹੀਂ ਪਤਾ ਤੁਹਾਡੇ ਨਾਲ ਮਤਲਬ ਕੀ ਕਰਦੇ ਕੀ ਨਹੀਂ, ਕਿਉਂਕਿ ਇੱਥੇ ਤੁਹਾਨੂੰ ਪਤਾ ਨਸ਼ੇ ਵਾਲੇ ਆਉਂਦੇ ਨੇ, ਟੀਕੇ ਵਾਲੇ, ਟੀਕੇ ਵਾਲੇ ਦਾ ਨਹੀਂ ਨਾ।
ਠੀਕ ਠੀਕ ਠੀਕ। ਤੁਸੀਂ ਤਾਂ ਨਹੀਂ ਲਾਉਂਦੇ ਟੀਕੇ ਨਾ?
ਵਾਹਿਗੁਰੂ ਜੀ ਦੇਖੋ ਕਿ ਮੈਂ ਤੁਹਾਨੂੰ ਸ਼ਕਲ ਕੱਪੜੇ ਤੁਹਾਨੂੰ ਮੈਂ ਲਾ ਹੀ ਨਸ਼ੇ ਵਾਲਾ ਆਉਂਗਾ ਜੀ।
ਨਹੀਂ ਨਹੀਂ ਨਹੀਂ, ਠੀਕ, ਚਲੋ। ਨਹੀਂ ਨਹੀਂ, ਸਹੀ ਸਹੀ ਸਹੀ, ਠੀਕ ਹੈ। ਨਹੀਂ ਨਹੀਂ ਬਾਬਾ ਜੀ, ਨਹੀਂ ਨਹੀਂ ਬਾਬਾ, ਤੁਸੀਂ ਨਹੀਂ ਲਾਉਂਦੇ। ਚਲੋ ਚਲੀਏ ਆਪਾਂ ਫਿਰ ਗੁਰੂ ਘਰ।
ਹੋਰ ਹਾਂ, ਬੇਨਤੀ ਹੈ ਬਸ ਉਹਨਾਂ ਕਿ ਉਹ ਹਾਂ ਠੀਕ।
ਓਕੇ ਚੱਲ ਠੀਕ ਹੈ, ਨਹੀਂ ਕਹਿੰਦਾ, ਸੌਰੀ ਗਲਤੀ ਹੋ ਗਈ। ਹੁਣ ਆਪਾਂ ਨੂੰ ਸਭ ਤੋਂ ਪਹਿਲਾ ਗੁਰੂ ਘਰ ਜਿਹੜਾ ਦੇਖਣ ਨੂੰ ਮਿਲਿਆ, ਉਹ ਬਾਜ਼ਾਰ ਦੇ ਵਿੱਚ ਹੀ ਕਿਲ੍ਹੇ ਤੋਂ ਨਿਕਲਦੇ ਸਾਰ ਹੀ ਆਪਾਂ ਨੂੰ ਬਾਜ਼ਾਰ ਦੇ ਵਿੱਚ ਆ ਕੇ ਭਗਤ ਨਾਮਦੇਵ ਜੀ ਦਾ ਬੜਾ ਪਿਆਰਾ ਗੁਰੂ ਘਰ ਬਣਿਆ ਹੋਇਆ ਹੈ। ਅਸੀਂ ਕਿਲੇ ਤੋਂ ਨਾਭੇ ਤੋਂ ਬਾਅਦ ਅਸੀਂ ਫਿਰ ਇਸ ਦੇ ਦਰਸ਼ਨ ਕੀਤੇ, ਜਿੱਥੇ ਕਿ ਆਪਾਂ ਨੂੰ ਭਾਈ ਸਾਹਿਬ ਜਿਹੜੇ ਕਿਲੇ 'ਚ ਮਿਲੇ ਸੀ ਉਹ ਲੈ ਕੇ ਆਏ। ਤੇ ਇਹ ਗੁਰੂ ਘਰ ਬੜਾ ਪਿਆਰਾ, ਬੜੀਆਂ ਸੋਹਣੀਆਂ ਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਹਨ ਉੱਤੇ, ਤੇ ਬੜਾ ਮਨ ਲੱਗਦਾ ਹੈ ਇਸ ਗੁਰੂ ਘਰ ਦੇ ਵਿੱਚ ਵੀ। ਗੁਰਦੁਆਰਾ ਸਾਹਿਬ ਭਗਤ ਬਾਬਾ ਨਾਮਦੇਵ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੜੇ ਥਾਂ ਤੇ ਆਏ ਆਪਾਂ ਜੀ?
ਇਹ ਇਹ ਜਿਹੜੇ ਆਪਾਂ ਹੁਣ ਜਿਹੜੇ ਇਹ ਸਥਾਨ ਤੇ ਆਇਆ, ਇਹ ਜਿੱਥੇ ਹੁਣ ਦਸਤਾਰਬੰਦੀ ਹੋਈ ਆ ਉਹਦੇ ਅਭੇ ਪ੍ਰਤਾਪ ਸਿੰਘ ਜੀ ਦੀ, ਇਹ ਉਹਨਾਂ ਦਾ ਉਹ ਮਹਿਲ ਹੈ।
ਅੱਛਾ ਅੱਛਾ ਜੀ, ਅੱਛਾ ਜੀ।
ਇਹ ਇਹ ਹੀਰਾ ਮਹਿਲ ਹੈ ਜੀ।
ਇਹ ਹੀਰਾ ਮਹਿਲ ਹੈ ਜੀ?
ਹਾਂ, ਇਹ ਹੀਰਾ ਮਹਿਲ ਆ, ਉਹ ਕਿਲਾ ਸੀਗਾ ਦੂਜਾ।
ਅੱਛਾ, ਉਹ ਕਿਲ੍ਹਾ ਸੀ। ਠੀਕ ਠੀਕ।
ਹਾਂ, ਉਹ ਡਾਕਖਾਨੇ ਕੋਲ ਕਿਲਾ ਸੀ।
ਅੱਛਾ ਜੀ,
ਹਾਂ, ਇੱਥੇ ਦਸਤਾਰਬੰਦੀ ਹੋਈ ਆ, ਇਹ ਤੁਹਾਨੂੰ ਦਿਖਾ ਦਿੰਦੇ ਆ ਆਪਾਂ।
ਅੱਛਾ ਜੀ,
ਹਾਂਜੀ,
ਠੀਕ ਹੈ ਜੀ।
ਤੇ ਇੱਥੇ ਨਾ ਮਿਲੋ ਸਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵੀ ਬਣਾ
ਆਪਾਂ ਦੇਖਣ ਜਾ ਰਹੇ ਹਾਂ ਗੁਰਦੁਆਰਾ ਸਰੋਪ ਸਰੋਪਾਓ ਸਾਹਿਬ, ਤੇ ਗੂਗਲ ਦੇ ਵਿੱਚ ਬੜਾ ਸੁਣਿਆ ਸੀ ਇਹਦੇ ਬਾਰੇ, ਤੇ ਆਪਾਂ ਚੜ੍ਹ ਰਹੇ ਹਾਂ ਪੌੜੀਆਂ ਕਿਲ੍ਹੇ ਦੀਆਂ, ਤੇ ਪਰ ਅੰਦਰ ਸਾਨੂੰ ਗ੍ਰੰਥੀ ਸਿੰਘ ਨਾ ਹੋਣ ਕਰਕੇ ਵੀਡੀਓ ਬਣਾ ਲਈ।
ਵਧੀਆ।
ਅੱਜ ਆਪਾਂ ਨੂੰ ਅੱਜ ਨਾਭਾ ਹੀਰਾ ਮਹਿਲ ਦਿਖਾਉਣ ਲਿਆਏ ਨੇ ਭਾਈ ਰਣਜੀਤ ਸਿੰਘ ਜੀ, nabha riasat।
ਇਹ ਹੀਰਾ ਮਹਿਲ ਆਪਾਂ ਨਾਭਾ ਸਟੇਟ ਦੇਖੋ, ਇੱਥੋਂ ਘਰ ਦੇ ਨਾਰੇ ਦਾ ਰੱਖਤਾ।
ਤੇ ਹਾਂਜੀ,
ਆਪਾਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਬਣ ਸਕਦੇ।
ਨਹੀਂ ਹਾਂਜੀ, ਹਜੇ ਇਹਨਾਂ ਨੇ ਗ੍ਰੰਥੀ ਸਿੰਘ ਨਹੀਂ ਰੱਖਿਆ, ਨਹੀਂ ਤਾਂ ਅੰਦਰ ਇਤਿਹਾਸਕ ਗੁਰੂ ਘਰ ਦੇਖਣ ਆਏ ਸੀ ਆਪਾਂ ਸਰੋਪਾਓ ਸਾਹਿਬ।
ਤੇ ਅਗਲਾ ਫਰੰਟ ਕਰ ਲਓ। ਤੇ ਇਹ ਤੁਹਾਨੂੰ ਆਪਾਂ ਜਦੋਂ ਦੇਖਿਆ, ਇਹਨਾਂ ਤੋਂ ਪੁੱਛਿਆ, ਸਾਰੀ ਜਾਣਕਾਰੀ ਲਈ ਆ ਹਨਾ ਜੀ।
ਹਾਂਜੀ, ਆਜੋ।
ਉਹ ਕਹਿੰਦੇ ਵੀ ਹਜੇ ਗ੍ਰੰਥੀ ਸਿੰਘ ਇਹਨਾਂ ਨੇ ਰੱਖਣਾ, ਹਜੇ ਕੋਈ ਇੱਥੇ ਕੋਈ ਸਿਕਿਉਰਿਟੀ ਨਹੀਂ ਇੱਥੇ ਹਜੇ।
ਗ੍ਰੰਥੀ ਸਿੰਘ ਰੱਖਣਗੇ, ਸਿਕਿਉਰਿਟੀ ਨਹੀਂ ਹੈਗੀ।
ਅਜੇ ਦੋਸਤ ਮਿੱਤਰੀ ਨੇ ਉਹ ਵੀਰੇ ਦੇ, ਉਹਨਾਂ ਦੀ ਗੱਡੀ ਖੜੀ ਆ, ਤਾਂ ਵਾਰੀ ਕਰਾਉਂਦੇ ਨੇ।
ਅੱਛਾ, ਇੱਥੇ ਘੋੜਸਵਾਰੀ ਕਰਾਉਂਦੇ ਆ।
ਹਾਂਜੀ, ਤੇ ਇੱਧਰ ਦੇਖੋ।
ਠੀਕ ਠੀਕ ਹੈ, ਚੱਲੀਏ ਹੁਣ ਆਪਾਂ।
ਹਾਂਜੀ, ਦੇਖੋ, ਆ ਜਾਓ ਮਾੜਾ ਇੱਧਰੋਂ ਤੁਹਾਨੂੰ ਦਿਖਾ ਦਾਂ। ਆ ਜਾਓ, ਆ ਜਾਓ। ਤੇ ਇੱਕ ਆਪਾਂ ਗੇਟ ਉਹ ਲੱਗਦਾ, ਹਾਂ, ਤੇ ਅਸਲ ਮੇਲ ਉੱਥੋਂ ਹੀ ਆਉਂਦੇ ਨੇ, ਫਰੰਟ ਗੇਟ ਉਹ ਆ, ਬੈਕ ਸਾਈਡ ਇੱਧਰ ਦੋ ਗੇਟ ਨੇ।
ਅੱਛਾ, ਇਹ ਗੇਟ ਆ ਲੱਗਦਾ। ਠੀਕ। ਫਿਰ ਗੁਰਦੁਆਰਾ ਕਹਿੰਦੇ ਸਭ ਤੋਂ ਉੱਪਰ ਆਹ ਦਾ ਨਹੀਂ ਗੁਰਦੁਆਰਾ ਬਾਬਾ ਜੀ?
ਇੱਕ ਹਾਂ, ਇਹ ਇਹ ਵੀ ਗੁਰੂ ਘਰ ਹੈ, ਇਹ ਇਹ ਗੁਰੂ ਘਰ ਵੀ ਹੈ ਤੇ ਇੱਕ ਉੱਧਰ ਵੀ ਹੈ ਜੀ, ਜਿਹੜਾ ਆਪਣੇ ਅੰਦਰ ਉਹ ਕਰਦੇ ਮੱਥਾ ਟੇਕਣ ਜਿਹੜਾ ਕਹਿੰਦੇ।
ਆਹ ਕਿਹੜਾ ਗੁਰਦੁਆਰਾ ਜੀ? ਇਹ ਗੁਰੂ ਘਰ ਕਿਹੜਾ ਜੀ? ਅੱਛਾ ਅੱਛਾ, ਇਹ ਚੱਲਦੇ ਫਿਰ ਆਪਾਂ ਹੁਣ।
ਇੱਕ ਇਹ ਵੀ ਗੁਰੂ ਘਰ ਹੈ। ਹਾਂ ਹਾਂ, ਹੈ ਵੀ ਕੋਈ ਸੇਵਾ ਲੈਣੀ ਹੈ ਆ, ਤੁਹਾਡੀ ਸੇਵਾ ਵੀ ਸਾਨੂੰ ਤਾਂ ਇਹ ਇਹ ਗੁਰੂ ਮੈਂ ਤੁਸੀਂ ਨੇ ਦੋ ਤਿੰਨ ਹੋਰ ਬੰਦੇ ਮੈਨੂੰ ਪਤਾ ਨਹੀਂ ਮਹਾਰਾਜ ਕਿਵੇਂ ਕਰਾਉਂਦੇ ਨੇ ਹਨਾ, ਵੀ ਇਹ ਸੇਵਾ ਪੱਕੀ ਹੀ ਮੇਰੀ ਲੱਗ।
ਠੀਕ ਠੀਕ। ਨਹੀਂ ਨਹੀਂ ਬਾਬਾ ਜੀ, ਨਹੀਂ ਬਾਬਾ ਜੀ, ਤੁਹਾਡੀ ਨਾਭੇ ਦੀ ਸੇਵਾ ਤੁਹਾਡੀ ਲੱਗਦੀ ਵੀ ਹੈ ਜੀ। ਅੱਛਾ ਜੀ,
ਹੁਣ ਵੀ ਮੈਂ ਰੋਟੀ ਖਾਂਦੇ ਟਾਈਮ ਆਇਆ।
ਇੱਕ ਸੇਵਾ ਤੁਹਾਨੂੰ ਹੋਰ ਦੇਣੀ ਆ, YouTube ਤੇ ਸਾਡੀਆਂ ਵੀਡੀਓ ਦੇਖਣੀਆਂ ਸਾਰੀਆਂ, ਲਾਇਕ ਕਰਨੀ ਆ, ਕਮੈਂਟ ਕਰਨੇ।
ਦੱਸੋ ਜੀ। ਪੱਕਾ ਦੇਖਾਂਗੇ ਜੀ, ਲਾਈਕ ਕਰਾਂ, ਕਮੈਂਟ ਕਰਾਂ, ਅੱਗੇ ਤੋਂ ਫੇਰ ਆਉਂਗੇ, ਫੇਰ ਆਪਾਂ ਉਹ ਕਰਾਂਗੇ।
ਠੀਕ ਆ, ਫੇਰ ਆਪਾਂ ਅਗਲੀ ਵਾਰੀ ਫਿਰ ਦੇਖਣ ਆਵਾਂਗੇ ਜਦੋਂ ਉਹਨਾਂ ਨੇ ਗੁਰਦੁਆਰਾ ਸਾਹਿਬ ਖੋਲ੍ਹਤਾ।
ਹਾਂ ਹਾਂਜੀ, ਹਾਂ, ਇਹ
ਹੁਣ ਆਪਾਂ ਇਹਦੇ ਦਰਸ਼ਨ ਕਰਦੇ ਹਾਂ। ਬਾਬਾ ਜੀ, ਵਾਹਿ ਖਾਲਸਾ ਵਾਹਿ ਫਤਿਹ ਜੀ। ਬਾਬਾ ਜੀ, ਸਰੋਪਾ ਸਾਹਿਬ ਇਹੀ ਗੁਰੂ ਘਰ ਹੈ ਜੀ? ਸਰੋਪਾ ਸਾਹਿਬ ਮੈਂ ਗੂਗਲ ਤੇ ਪੜ੍ਹਿਆ ਸੀ।
ਅੱਛਾ, ਨਹੀਂ, ਸਰੋਪਾ ਸਾਹਿਬ ਗੁਰਦੁਆਰਾ ਤਾਂ ਫਿਰ ਇਹ ਹੈ ਨਾ ਅੱਗੇ, ਇਹ ਤਾਂ ਲੋਕਲ ਮਹੱਲੇ ਦਾ ਗੁਰਦੁਆਰਾ ਹੈ।
ਅੱਛਾ, ਮਹੱਲੇ ਦਾ। ਤੇ ਸਰੋਪਾ ਸਾਹਿਬ ਦੇਖਿਆ ਤੁਸੀਂ?
ਨਹੀਂ, ਗੁਰਦੁਆਰਾ ਤਾਂ ਉਹ ਫਿਰ ਹੁਣ ਉਹਦਾ ਨਾਂ ਰੱਖਿਆ ਉਹਨਾਂ ਨੇ ਸਰੋਪਾ ਸਾਹਿਬ।
ਮਤਲਬ ਕਿ ਇਤਿਹਾਸਕ ਹੈ ਅੱਜ
ਤੁਸੀਂ ਲੈ ਲਓ ਕੁਰਸੀ, ਬੈਠਣਾ ਹੈ ਤੇ ਮੈਂ ਤੁਹਾਨੂੰ ਮਤਲਬ ਕਿ ਥੋੜ੍ਹੀ ਜਿਹੀ ਗੱਲ ਦੱਸ ਦਿੰਦਾ।
ਦਾ ਕਰ ਦਿਓ ਆਪਣਾ ਆਪਣਾ ਚੈਨਲ ਆ YouTube ਤੇ, ਨਾਲੇ ਸਾਰੀ ਸੰਗਤ ਨੂੰ ਪਤਾ ਲੱਗ ਜਾਊਗਾ।
ਚਲੋ ਆਪਾਂ ਆਹ ਦੇਖੋ
ਤੇ
ਉਹ ਲੈ ਲਓ।
ਨਹੀਂ
ਇੱਥੇ ਪੈ ਜਾਂਦੇ ਹੋ। ਨਹੀਂ
ਨਹੀਂ,
ਨਹੀਂ ਨਹੀਂ, ਬਸ ਬਸ ਤੁਸੀਂ
ਨਹੀਂ ਕੋਈ ਨਹੀਂ ਬਾਬਾ,
ਪਹਿਲਾਂ ਰਿਕਾਰਡਿੰਗ ਨਾ ਕਰੋ, ਵੈਸੇ ਆਪਾਂ ਗੱਲ ਕਰਦੇ
ਓਹੋ
ਨਹੀਂ ਨਹੀਂ ਰਿਕਾਰਡਿੰਗ ਬਾਬਾ
ਹਾਂ।
ਓਹੋ, ਇਹ ਪਤਾ ਕੀ ਹੈ, ਇਹ ਯੂਟਿਊਬਰ ਤੇ ਆਏ ਨੇ
ਜੀ ਸਾਰੀ ਦੁਨੀਆ ਨੂੰ ਪਤਾ ਲੱਗੂ ਇਤਿਹਾਸ।
ਨਹੀਂ, ਉਹ ਤਾਂ ਠੀਕ ਹੈ, ਤੁਸੀਂ ਨਾ ਪ੍ਰੋਪਰ ਫਿਰ ਉਹਨਾਂ ਕੋਲ ਜਾਇਓ ਨਾ, ਉਹ ਤੁਹਾਨੂੰ ਦੱਸਣਗੇ।
ਹਾਂਜੀ, ਉਹ ਬਾਬਾ ਜੀ ਉਹ ਕਹਿੰਦੇ ਗ੍ਰੰਥੀ ਸਿੰਘ ਨਹੀਂ ਰੱਖਿਆ, ਉਹ ਚੜਨ ਹੀ ਨਹੀਂ ਦਿੱਤਾ ਉੱਤੇ ਉਹਨਾਂ ਨੇ।
ਜਿੰਨੀ ਕਿ ਤੁਹਾਨੂੰ ਨੌਲੇਜ। ਉਹ ਹਜੇ ਆਏ ਨਹੀਂ, ਉਹਦਾ ਫੋਟੋ ਨਹੀਂ ਖਿੱਚਣ ਦੇ ਰਹੇ।
ਆਹੋ।
ਇਹ ਮੈਨੂੰ ਕਿਲੇ 'ਚ ਮਿਲ ਗਏ, ਜਿਵੇਂ ਸੇਵਾ ਲੈਣੀ, ਕਹਿੰਦਾ ਗੁਰੂ ਘਰ ਮੈਨੂੰ ਸਾਰੇ ਦਿਖਾਓ ਤੇ ਕਿਲੇ ਦਿਖਾਓ।
ਅੱਛਾ, ਦੱਸ।
ਮੈਂ ਕਿਹਾ ਚਲੋ ਫਿਰ ਹੁਣ ਅੱਜ ਮੇਰੀ ਸੇਵਾ ਮਹਾਰਾਜ ਨੇ ਲਾਤੀ, ਸਾਰਾ ਵਧੀਆ ਸੇਵਾ ਲੱਗੀ ਹੈ।
ਅੱਛਾ ਅੱਛਾ ਅੱਛਾ।
ਹਾਂਜੀ ਜੀ, ਅੱਜ ਨਾ ਸਰੂਪਾ ਸਾਹਿਬ ਗੂਗਲ ਤੇ ਸੁਣਿਆ ਸੀ, ਨਾਭੇ ਦਾ ਬੜਾ ਮਸ਼ਹੂਰ ਗੁਰੂ ਘਰ ਆ ਤੇ ਇੱਕ ਹੀਰਾ ਮਹਿਲ ਦੇ ਵਿੱਚ ਸੀਗਾ ਤੇ ਅਸੀਂ ਆਏ ਸੀ ਦਰਸ਼ਨ ਕਰਨ, ਤੇ ਸਾਨੂੰ ਉਹਦੇ ਬਾਰੇ ਦੱਸ ਸਕਦੇ ਕੁਛ ਜੀ?
ਦਾਸ ਵੱਲੋਂ ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਕਿਉਂਕਿ ਅਸੀਂ ਬਚਪਨ ਦੇ ਵਿੱਚ ਉੱਨੀ ਸੌ ਸੱਤਰ ਦੀ ਗੱਲ ਹੈ, ਜਦੋਂ ਅਸੀਂ ਨਾਭੇ ਆਏ ਸੀ ਤਾਂ ਇੱਥੇ ਮਹਿਲ ਦੇ ਵਿੱਚ ਅਸੀਂ ਦੋ ਤਿੰਨ ਵਾਰੀ ਦਰਸ਼ਨ ਕਰਨ ਵਾਸਤੇ ਆਏ ਸੀ ਅਤੇ ਉਦੋਂ ਇਹ ਕਹਿੰਦੇ ਸੀ ਵੀ ਇਹ ਸਰੋਪਾ ਸਾਹਿਬ ਗੁਰਦੁਆਰਾ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ,
ਉੱਤੇ ਜਿਹੜਾ ਸੀ ਇਹਨਾਂ ਨੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਉੱਥੇ ਗੁਰੂ ਸਾਹਿਬ ਜੀ ਦੀਆਂ ਕੁਝ ਨਿਸ਼ਾਨੀਆਂ ਸਨ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕੰਘਾ ਅਤੇ ਕੇਸ ਜੋ ਕਿ ਪੀਰ ਬੁੱਧੂ ਸ਼ਾਹ ਨੂੰ ਦਿੱਤੇ ਸਨ, ਉਹ ਸਨ। ਇਸੇ ਤਰ੍ਹਾਂ ਇੱਕ ਛੋਟੀ ਕਿਰਪਾਨ ਅਤੇ ਹੋਰ ਉਹਨਾਂ ਦੇ ਸ਼ਸਤਰ ਜਿਹੜੇ ਸੀ ਉਹ ਸਨ। ਉਹ ਮੈਨੂੰ ਕੁਛ ਯਾਦ ਹੈ ਕਿ ਉਸ ਟਾਈਮ 'ਤੇ ਅਸੀਂ ਜਿਹੜੇ ਸੀ ਦਰਸ਼ਨ ਕੀਤੇ ਸੀ ਅਤੇ ਉਹ ਜਿਹੜੇ ਸੀ ਇਹ ਸਰੋਪਾ ਸਾਹਿਬ ਗੁਰਦੁਆਰਾ ਕਰਕੇ ਸੀ। ਉਸ ਤੋਂ ਬਾਅਦ ਇਹ ਜਿਹੜੀ ਬਿਲਡਿੰਗ ਸੀ ਇਹ ਵਿਕ ਗਈ, ਕਿਸ ਤਰ੍ਹਾਂ ਹੋਇਆ ਆ, ਲੇਕਿਨ ਇਸ ਬਾਰੇ ਤਾਂ ਨਹੀਂ ਮੈਂ ਕੁਛ ਕਹਿ ਸਕਦਾ। ਇਸ ਟਾਈਮ 'ਤੇ ਫਿਰ ਜਿਹੜੀ ਹੈ ਸੁਣਨ ਵਿੱਚ ਇਹ ਆਇਆ ਆ ਕਿ ਰਾਜੇ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਨੇ ਇੱਥੇ ਆਏ ਨੇ ਅਤੇ ਹੁਣ ਵੀ ਉਤਲੀ ਮੰਜ਼ਿਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਉਹੀ ਜਿਹੜਾ ਹੈ ਸਰੋਪਾ ਸਾਹਿਬ ਗੁਰਦੁਆਰਾ ਹੈ। ਉੱਥੇ ਮਹਾਰਾਜ ਦਾ ਸਰੂਪ ਜਿਹੜਾ ਹੈ ਹਾਜ਼ਰ ਨਾਜ਼ਰ ਰੱਖਿਆ ਹੋਇਆ ਆ, ਉਹਦਾ ਪ੍ਰਕਾਸ਼ ਹੁੰਦਾ ਆ, ਉਸੇ ਤਰ੍ਹਾਂ ਜਿਹੜਾ ਹੈ ਆਪਣਾ ਕਥਾ ਕੀਰਤਨ ਹੁੰਦਾ ਆ ਅਤੇ ਇਹ ਜਿਹੜਾ ਪਰਿਵਾਰ ਹੈ ਪੂਰੀ ਤਰ੍ਹਾਂ ਸੇਵਾ ਜਿਹੜੀ ਹੈ ਉਹ ਨਿਭਾ ਰਿਹਾ ਅਤੇ ਕਰ ਰਿਹਾ ਹੈ। ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸੰਗਤ ਜਿਹੜੀ ਹੈ ਉਹ ਦਰਸ਼ਨ ਕਰ ਸਕਦੀ ਹੈ। ਪਰ ਇਹ ਜਿਹੜੀਆਂ ਨਿਸ਼ਾਨੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੀਆਂ, ਇਹ ਅੱਜ ਕੱਲ੍ਹ ਅਨੰਦਪੁਰ ਸਾਹਿਬ ਜਿਹੜੀਆਂ ਨੇ ਉੱਥੇ ਪਈਆਂ ਨੇ। ਸੋ ਸੰਗਤ ਦੇ ਵਿੱਚੋਂ ਜੇ ਕੋਈ ਚਾਹੇ ਇਹਨਾਂ ਦੇ ਦਰਸ਼ਨ ਕਰਨੇ ਤਾਂ ਉਹ ਉੱਥੇ ਆਪਣਾ ਜਿਹੜਾ ਹੈ ਅਨੰਦਪੁਰ ਸਾਹਿਬ ਕੇਸਗੜ੍ਹ ਜਾ ਸਾਹਿਬ ਜਾ ਕੇ ਉੱਥੇ ਦਰਸ਼ਨ ਕਰ ਸਕਦਾ ਹੈ।
ਕੇਸਗੜ੍ਹ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਆਏ ਹਾਂ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ। ਇਹ ਗੁਰੂ ਘਰ ਜੈਤੋਂ ਦੇ ਸ਼ਹੀਦ ਸਿੰਘਾਂ ਸਿੰਘਣੀਆਂ ਜਿੱਥੇ ਇਹ ਕਹਿੰਦੇ ਸੰਸਕਾਰ ਹੋਏ ਸੀ, ਉਹਨਾਂ ਨੂੰ ਸਮਰਪਿਤ ਹੈ। ਤੇ ਜੈਤੋਂ ਗੰਗਸਰ ਜੈਤੋਂ ਵਿੱਚ ਇੱਕ ਗ੍ਰੰਥੀ ਸਿੰਘ ਨੂੰ ਅਖੰਡ ਪਾਠ ਸਾਹਿਬ ਨੂੰ ਰੋਕਣ ਲਈ ਬ੍ਰਿਟਿਸ਼ ਗੌਰਮੈਂਟ ਨੇ ਗ੍ਰੰਥੀ ਸਿੰਘ ਨੂੰ ਚੱਕਤਾ ਸੀ ਤੇ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਫਿਰ ਅੰਮ੍ਰਿਤਸਰ ਤੋਂ ਪੱਚੀ ਪੱਚੀ ਸਿੰਘਾਂ ਦਾ ਜਥਾ ਜਾਂਦਾ ਸੀ ਉੱਥੇ ਜੈਤੋਂ ਸ਼ਹੀਦ ਹੋਣ ਲਈ। ਤੇ ਸਰਕਾਰ, ਬ੍ਰਿਟਿਸ਼ ਸਰਕਾਰ ਨੇ ਉਸ ਟਾਈਮ ਗੋਲੀ ਵੀ ਚਲਾਤੀ ਸੀ ਆਪਣੇ ਸ਼ਾਂਤਮਈ ਰੋਸ ਪ੍ਰਦਰਸ਼ਨ ਵਿੱਚ ਜਾਣ ਵਾਲੇ ਸਿੰਘਾਂ ਦੇ, ਤੇ ਉਸ ਮੋਰਚੇ ਨੂੰ ਸੰਬੰਧਿਤ ਇਹ ਗੁਰਦੁਆਰਾ ਅਕਾਲਗੜ੍ਹ ਸਾਹਿਬ ਬਣਿਆ ਹੋਇਆ ਹੈ। ਤੇ ਉਸ ਟਾਈਮ ਅਕਾਲੀ ਲਹਿਰ ਵੀ ਚੱਲਦੀ ਪਈ ਤੇ ਰਾਜਾ ਰਿਪੁਮਨਦੀਪ ਸਿੰਘ ਜੋ ਕਿ ਨਾਭੇ ਦਾ ਰਾਜਾ ਸੀ ਉਸ ਟਾਈਮ, ਉਹਨੇ ਵੀ ਸਾਥ ਦਿੱਤਾ ਸੀ। ਤੇ ਇੱਥੋਂ ਵੀ ਨਾਭੇ ਤੋਂ ਵੀ ਜਿਹੜੇ ਸਿੰਘ ਸਿੰਘਣੀਆਂ ਜਾਂਦੇ ਸੀ ਉਹ ਇਸੇ ਗੁਰੂ ਘਰ ਕਹਿੰਦੇ ਇਕੱਠੇ ਹੁੰਦੇ ਸੀ ਪਹਿਲਾਂ। ਤੇ ਅੱਗੇ ਆਪਾਂ ਥੋੜ੍ਹਾ ਜਿਹਾ ਇਤਿਹਾਸ ਉੱਥੇ ਤੇ ਗ੍ਰੰਥੀ ਸਿੰਘ ਕੋਲੋਂ ਵੀ ਸੁਣਾਂਗੇ। ਤੇ ਇੱਥੋਂ ਇਕੱਠੇ ਹੋ ਹੋ ਕੇ ਜਾਂਦੇ ਸੀ ਤੇ ਉਸ ਸ਼ਾਂਤਮਈ ਪ੍ਰਦਰਸ਼ਨ ਲਈ ਬ੍ਰਿਟਿਸ਼ ਸਰਕਾਰ ਦੇ ਖਿਲਾਫ।
ਗੱਲ ਆ ਵੀ ਆਹ ਜਿਹੜਾ ਪੰਜਾ ਸਾਹਿਬ ਦਾ ਮੋਰਚਾ ਸੀਗਾ, ਜੈਤੋ ਦਾ ਮੋਰਚਾ, ਉੱਥੋਂ ਇੱਥੋਂ ਇਹ ਜਥੇ ਇੱਥੋਂ ਜਾਂਦੇ ਹੁੰਦੇ ਤੇ ਇਕੱਠੇ ਹੋ ਕੇ।
ਹਾਂਜੀ ਹਾਂਜੀ, ਹਾਂ, ਅੱਛਾ ਜੀ,
ਹਾਂ, ਜਦ ਉੱਥੇ ਗੱਡੀਆਂ ਟ੍ਰੇਨਾਂ ਰੋਕੀਆਂ ਨੇ, ਗੱਡੀਆਂ ਦੇ ਮੂਹਰੇ ਰੋਕ ਸਿੰਘਾਂ ਨੇ ਰੋਕੇ ਨੇ।
ਅੱਛਾ ਇੱਥੋਂ ਇਕੱਠੇ ਹੋ ਕੇ ਜਾਂਦੇ ਸੀ।
ਹਾਂ, ਇੱਥੋਂ ਜਥੇ ਜਾਂਦੇ ਤੇ ਬਣ ਬਣ ਕੇ।
ਅੱਛਾ ਜੀ,
ਹਾਂ, ਵੀ ਇਹ ਕਾਫੀ ਲੰਬਾ ਇਤਿਹਾਸ ਹੈਗਾ। ਉੱਥੇ ਮਹਾਰਾਜ ਪ੍ਰਕਾਸ਼ ਕਰਾਇਆ ਹੋਇਆ ਸੀਗਾ ਇਹਨਾਂ ਦਾ, ਅੰਗਰੇਜ਼ ਹਕੂਮਤ ਦੀ ਉਹ ਭੰਗ ਕਰਦੀ ਸੀਗੀ। ਫਿਰ ਉਹਨਾਂ ਨੇ ਕੁਰਬਾਨੀਆਂ ਤਾਂ ਬਹੁਤ ਕਰੀਆਂ ਕਿ ਆਪਦਾ ਪਾਠ ਨਹੀਂ ਇਹਨਾਂ ਨੇ ਭੰਗ ਕਰਨ ਦਿੱਤਾ ਹੈਗਾ। ਉਹਨਾਂ ਦੀ ਯਾਦ ਦੇ ਵਿੱਚ ਇਹ ਫਿਰ ਸ਼ਹੀਦੀ ਜਿਹੜੇ ਹੋਈਆਂ ਨੇ ਸ਼ਹੀਦੀਆਂ ਉੱਥੇ, ਇਹ ਸਥਾਨ ਉਹਨਾਂ ਦੀ ਯਾਦ 'ਚ ਬਣਾਇਆ ਹੋਇਆ ਹੈਗਾ।
ਹਾਂ। ਅੱਛਾ ਬਾਬਾ ਜੀ, ਇੱਕ ਸਾਹਮਣੇ ਗੁਰੂ ਘਰ ਹੈ ਸੇਮ, ਉਹ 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 ਕਿਹਨਾਂ ਦਾ?
ਹਾਂ, ਉਹ ਵੀ ਜੀ ਸ਼ਹੀਦ ਸਿੰਘ ਦੀ ਆ ਕਿਸੇ ਦਾ, ਉਹ ਕੋਈ ਪਠਾਨ ਕਿਸੇ ਗਰੀਬ ਸਿੰਘ ਨੂੰ ਪਰੇਸ਼ਾਨ ਕਰਦੇ ਹੁੰਦੇ ਤੇ।
ਅੱਛਾ ਜੀ,
ਹਾਂ, ਉਹ ਜਿਹੜਾ ਸ਼ਹੀਦ ਆ ਬਾਬਾ ਨੈਣਾ ਸਿੰਘ, ਹਾਂ, ਉਹਨਾਂ ਨੇ ਬਾਬਾ ਦੀਪ ਸਿੰਘ ਤੋਂ ਅੰਮ੍ਰਿਤ ਛਕਿਆ ਹੋਇਆ ਸੀਗਾ।
ਹਾਂ, ਅੱਛਾ ਅੱਛਾ,
ਫਿਰ ਬਾਬਾ ਦੀਪ ਸਿੰਘ ਨੇ ਉਹਨਾਂ ਦੀ ਡਿਊਟੀ ਲਾਈ ਵੀ ਭਾਈ ਆਹ ਪੁਕਾਰ ਸੁਣ, ਜਿਵੇਂ ਆਨੰਦਪੁਰ ਆਏ ਤੇ ਪੰਡਤ, ਉਹਨਾਂ ਦੀ ਪੁਕਾਰ ਸੁਣ ਕੇ ਫਿਰ ਬਾਬੇ ਨੈਣੇ ਨੂੰ ਭੇਜਿਆ ਸੀ ਵੀ ਤੂੰ ਭਾਈ ਇਹਨਾਂ ਦਾ ਹੱਲ ਕਰਕੇ ਆ।
ਹਾਂ ਹਾਂ,
ਉਹ ਫਿਰ ਉੱਥੇ ਗਏ ਪਠਾਨਾਂ ਨਾਲ ਲੜ ਕੇ ਉਹ ਸ਼ਹੀਦ ਹੋ ਗਏ ਤੇ ਉੱਥੇ।
ਅੱਛਾ ਜੀ,
ਹਾਂ, ਉਹਨਾਂ ਦਾ ਉੱਥੇ ਅੰਗੀਠਾ ਬਣਾਇਆ ਹੋਇਆ ਉੱਧਰਲੇ ਦਰਬਾਰ ਸਾਹਿਬ।
ਅੱਛਾ ਇੱਥੇ ਹੀ ਸ਼ਹੀਦ ਹੋਏ ਸੀ ਨਾਭੇ 'ਚ ਹੀ?
ਹਾਂ, ਇਹ ਬਾਹਰ ਤੀ ਕਿਤੇ, ਹਾਂ ਕਿਤੇ ਬਾਹਰ ਤੀ।
ਅੱਛਾ, ਬਾਹਰ ਕਿਤੇ ਸੀ ਤੇ ਉਹਨਾਂ ਦਾ ਅੰਗੀਠਾ ਆ ਉਹ।
ਹਾਂ, ਜਿਹੜਾ ਅੰਗੀਠਾ ਹੁਣ ਇਹਨਾਂ ਦਾ ਉੱਥੇ ਬਣਾ, ਉਹਨਾਂ ਦਾ ਸੰਸਕਾਰ ਕੀਤਾ ਹੋਇਆ।
ਅੱਛਾ
ਉੱਪਰ ਚੜ੍ਹ ਕੇ ਨਾ ਨਿਸ਼ਾਨ ਲੱਗਿਆ ਹੋਇਆ ਹੈਗਾ, ਤੁਸੀਂ ਉੱਪਰ ਚੜ੍ਹ ਕੇ ਪੌੜੀਆਂ ਜਾਇਓ, ਚੁਬਾਰਾ ਸਾਹਿਬ ਚੜ੍ਹ ਜਿਓ, ਉੱਤੇ ਉੱਤੇ ਨਿਸ਼ਾਨ ਲੱਗਿਆ ਹੋਇਆ ਬਾਹਰਲੇ ਪਾਸੇ ਬਰਾਂਡੇ ਦੇ ਸਾਈਡ ਤੇ, ਉਹਨਾਂ ਦੇ ਥੱਲੇ ਅੰਗੀਠਾ ਉਹਦੇ ਨਿਸ਼ਾਨ ਸਾਹਿਬ ਦੇ।
ਠੀਕ ਹੈ ਜੀ, ਠੀਕ ਹੈ, ਚਲੋ ਹੁਣੇ ਦਰਸ਼ਨ ਕਰਦੇ ਹਾਂ ਬਾਬਾ ਜੀ।
ਹਾਂ,
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਬਾਬਾ ਜੀ ਉਹਦੀ ਤਾਂ ਜਿੰਨੀ ਸਹਾਇਤਾ ਕਰਦੇ ਉਨੀ ਥੋੜੀ ਹੈ। ਦਸਵੇਂ ਪਾਤਸ਼ਾਹ ਆਏ ਵੇ ਨੇ ਉੱਥੇ।
ਅੱਛਾ, ਦਸਵੇਂ ਪਾਤਸ਼ਾਹ ਆਏ ਹੋਏ।
ਹਾਂ, ਅਜੇ ਪਾਲ ਸਿੰਘ, ਬਾਬਾ ਅਜੇ ਪਾਲ ਸਿੰਘ, ਉਹਨਾਂ ਦਾ ਤਪਸਥਾਨ ਹੈ।
ਅਜੇਪਾਲ ਸਿੰਘ, ਹਾਂਜੀ ਹਾਂਜੀ। ਮਾਤਾ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਮੈਂ ਤਾਂ ਦਰਸ਼ਨ ਕਰਨ ਆਉਂਦੇ ਰਹਿੰਦੀ ਨਹੀਂ, ਮੈਂ ਤਾਂ ਬਸ ਜਾ ਰਹੀ ਹਾਂ।
ਅੱਛਾ ਜੀ, ਤੇ ਤੁਸੀਂ ਕਿੱਦਾਂ ਦਾ ਦੇਖਿਆ ਗੁਰੂ ਘਰ ਫਿਰ ਇਹ
ਹਾਂਜੀ, ਮੈਨੂੰ ਤਾਂ ਬਹੁਤ ਵਧੀਆ ਲੱਗਦਾ, ਸਾਡੇ ਤਾਂ ਹੈ ਹੀ ਸ਼ੁਰੂ ਤੋਂ ਹੀ। ਤੁਸੀਂ ਕਰ ਕੀ ਰਹੇ ਹੋ?
ਰਿਕਾਰਡ?
ਨਾ, ਮੈਨੂੰ ਨਹੀਂ ਚਾਹੀਦੀ ਰਿਕਾਰਡ,
ਮੰਜੇ ਤੇ ਬਿਠਾ ਲਓ ਮਾਤਾ ਜੀ ਨੂੰ,
ਹਾਂਜੀ,
ਮੈਨੂੰ ਰਿਕਾਰਡਿੰਗ ਇਹ ਉਦੋਂ ਦਾ ਉੱਥੋਂ ਦਾ।
ਮੰਜੇ ਤੇ। ਇਹ ਸਭ ਤੋਂ ਪਹਿਲਾ ਗੁਰੂ ਘਰ ਹੈ।
ਠੀਕ ਠੀਕ। ਸਭ ਤੋਂ ਪਹਿਲਾਂ ਨਾਭੇ ਦਾ, ਇੱਥੋਂ ਜੈਤੋ ਦੇ ਮੋਰਚੇ ਲੱਗੇ।
ਹਾਂਜੀ, ਜੈਤੋ ਦਾ, ਜੈਤੋ ਦਾ ਸਿੰਘ ਸ਼ਹੀਦ ਹੋਣ ਵਾਸਤੇ ਇੱਥੋਂ ਜਾਂਦੇ ਤੇ।
ਜੈਤੋ ਕਿੰਨੀ ਕੁ ਦੂਰ ਹੈ ਇੱਥੋਂ?
ਪਤਾ ਨਹੀਂ ਬਾਬਾ ਜੀ, ਮੈਨੂੰ ਤਾਂ ਜੈਤੋ ਹੋਊ ਦੋ ਸੌ।
ਜੀ, ਗੁਰਦੁਆਰਾ ਸਾਹਿਬ ਬੁਰਜ ਸ਼ਹੀਦਾਂ ਬਿਲਕੁਲ ਇਸੇ ਗੁਰੂ ਘਰ ਦੇ ਸਾਹਮਣੇ ਹੈ। ਆਓ ਚੱਲ ਕੇ ਉਹਦੇ ਉਸ ਗੁਰੂ ਘਰ ਦੇ ਦਰਸ਼ਨ ਕਰੀਏ। ਇਹ ਗੁਰੂ ਘਰ ਬਾਬਾ ਨੈਣਾ ਸਿੰਘ ਜੀ ਜੋ ਕਿ ਪੰਜਵੇਂ ਜਥੇਦਾਰ ਹੋਏ ਨੇ ਸ਼੍ਰੋਮਣੀ ਅਕਾਲੀ ਬੁੱਢਾ ਦਲ ਚੱਲਦਾ ਵਹੀਰ ਪੰਜਵਾਂ ਤਖਤ ਦੇ ਤੇ ਉਸ ਟਾਈਮ ਦੇ ਜਥੇਦਾਰ ਸੀ ਤੇ ਉਹਨਾਂ ਦਾ ਅੰਗੀਠਾ ਸਾਹਿਬ ਹੈ ਇੱਥੇ। ਤੇ ਅਕਾਲੀ ਨੈਣਾ ਸਿੰਘ ਜੀ ਦਾ ਇਹ ਜੇ ਬਿਲਕੁਲ ਜੇ ਨਿਸ਼ਾਨ ਸਾਹਿਬ ਦੇਖਿਆ ਇਹਦੇ ਥੱਲੇ ਅਤੇ ਇਤਿਹਾਸ ਤੁਸੀਂ ਦੇਖ ਸਕਦੇ ਹੋ। ਉਹਨਾਂ ਨੇ ਬਾਬਾ ਦੀਪ ਸਿੰਘ ਜੀ ਤੋਂ ਅੰਮ੍ਰਿਤ ਲਿਆ, ਅੰਮ੍ਰਿਤ ਦੀ ਦਾਤ ਲਈ ਸੀ। ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕੀਤੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਹੀ ਬਾਬਾ ਦੀਪ ਸਿੰਘ ਜੀ ਨੇ ਅੰਮ੍ਰਿਤ ਦੀ ਦਾਤ ਲਈ ਸੀ ਤੇ ਜਿਹੜੇ ਫਿਰ ਉਹਨਾਂ ਤੋਂ ਬਾਬਾ ਨੈਣਾ ਸਿੰਘ ਜੀ ਨੇ ਲਈ। ਤੇ ਬਾਬਾ ਆਪਣਾ ਗੁਰੂ ਘਰ ਤੁਸੀਂ ਹੁਣ ਅੰਦਰੋਂ ਦੇਖ ਰਹੇ ਹੋ। ਤੇ ਬਾਬਾ ਨੈਣਾ ਕੁਝ ਕੁਝ ਹਿੰਦੂ ਤੇ ਸਿੱਖ ਪਰਿਵਾਰ ਜਦੋਂ ਪਠਾਨ ਤੰਗ ਕਰਦੇ ਸੀ ਤਾਂ ਇੱਥੇ ਫਿਰ ਧਰਮ ਯੁੱਧ ਮੋਰਚਾ ਹੋਇਆ ਸੀ ਤੇ ਬਾਬਾ ਨੈਣਾ ਸਿੰਘ ਜੀ ਇੱਥੇ ਸ਼ਹੀਦੀ ਪ੍ਰਾਪਤ ਕਰ ਗਏ ਸੀ ਜਦੋਂ ਉਹਨਾਂ ਦਾ ਬਚਾਅ ਕਰਨ ਆਏ ਸੀ। ਤੇ ਉਹਨਾਂ ਨੇ ਬੇਨਤੀ ਕੀਤੀ ਸੀ ਬਾਬਾ ਜੀ ਨੂੰ ਵੀ ਸਾਨੂੰ ਕੁਝ ਪਠਾਨ ਤੰਗ ਕਰਦੇ ਹਨ ਨਾਲ ਦੀ ਰਿਆਸਤ ਦੇ, ਤੇ ਫਿਰ ਬਾਬਾ ਜੀ ਨੇ ਉਹਨਾਂ ਨਾਲ ਇੱਥੇ ਲੜਾਈ ਕੀਤੀ ਸੀ। ਤੇ ਹੁਣ ਆਪਾਂ ਚਾਹੇ ਹਾਂ ਘੋੜਿਆਂ ਵਾਲੇ ਗੁਰੂ ਘਰ, ਤੇ ਇਸ ਗੁਰੂ ਘਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਲੱਗੇ ਹਨ ਤੇ ਕਹਿ ਰਹੇ ਹਨ ਇਤਿਹਾਸਕਾਰ ਕਈ ਵੀ ਗੁਰੂ ਤੇਗ ਬਹਾਦਰ ਜੀ ਵੀ ਇੱਥੇ ਆਏ ਹਨ, ਪਰ ਤੁਸੀਂ ਪੂਰਾ ਇਤਿਹਾਸ ਸਾਹਮਣੇ ਬੋਰਡ ਤੇ ਪੜ੍ਹ ਸਕਦੇ ਹੋ। ਚਾਲੀ ਸਾਲ ਬਾਬਾ ਅਜਾਪਾਲ ਸਿੰਘ ਜੀ ਨੇ ਇੱਥੇ ਰਹਿ ਕੇ ਗੁਰਬਾਣੀ ਦਾ ਅਤੇ ਸ਼ਸਤਰ ਵਿੱਦਿਆ ਦਾ ਪ੍ਰਚਾਰ ਕੀਤਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਨਗਾਰਚੀ ਸਨ। ਇਸ ਕਰਕੇ ਲੋਕਾਂ 'ਚ ਸੰਗਤ 'ਚ ਬੜੀ ਉਤਸੁਕਤਾ ਸੀ ਵੀ ਉਹਨਾਂ ਤੋਂ ਸ਼ਸਤਰ ਵਿੱਦਿਆ ਬੱਚਿਆਂ ਨੂੰ ਸਿਖਾਈ ਜਾਵੇ। ਤੇ ਇੱਥੇ ਰਹਿ ਕੇ ਹੀ ਉਹਨਾਂ ਨੇ ਤੇ ਚਾਰ ਨਗਾਰੇ ਤੇ ਦੋ ਛੋਟੇ ਨਗਾਰੇ ਪਏ ਹੋਏ ਹਨ। ਤੇ ਇੱਥੇ ਹੀ ਹਰ ਸ਼ਾਮ ਨੂੰ ਬੱਚੇ ਮੈਂ ਦੇਖਿਆ ਬਹੁਤ ਵਧੀਆ ਗੱਤਕਾ ਖੇਡਣ ਵੀ ਆਉਂਦੇ ਹਨ ਤੇ ਗੱਤਕੇ ਦਾ ਅਭਿਆਸ ਕਰਦੇ ਹਨ। ਅਜੇ ਵੀ ਉਹ ਪਰੰਪਰਾ ਚੱਲ ਰਹੀ ਹੈ ਜੋ ਕਿ ਬਾਬਾ ਅਜੇਪਾਲ ਸਿੰਘ ਜੀ ਅਜਾਪਾਲ ਸਿੰਘ ਜੀ ਨੇ ਤੋਰੀ ਹੋਈ ਸੀ। ਤੇ ਇਸ ਗੁਰੂ ਘਰ ਆ ਕੇ ਵੀ ਬੜੀ ਸ਼ਾਂਤੀ ਮਹਿਸੂਸ ਹੋਈ। ਇਹ ਉਹਨਾਂ ਦਾ ਤਪ ਸਥਾਨ ਹੈ ਜਿੱਥੇ ਕਿ ਉਹਨਾਂ ਨੇ ਬਾਣੀ ਪੜ੍ਹਦੇ ਹੁੰਦੇ ਸੀ ਤੇ ਉਹਦੇ ਵੀ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾ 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 ਰਹੇ ਹਾਂ। ਤੇ ਇਸ ਤੋਂ ਬਾਅਦ ਫਿਰ ਆਪਣਾ ਨਾਭੇ ਦਾ ਸਫ਼ਰ ਖਤਮ ਕਰਦੇ ਹੋਏ ਅਸੀਂ ਚਲੋ ਕਿਹਾ ਥੋੜੇ ਦੋ ਗੁਰੂ ਘਰ ਹੋਰ ਰਹਿ ਗਏ ਸੀ, ਉਹ ਵੀ ਦੇਖ ਆਈਏ। ਉਹ ਟਿੱਬੀ ਸਾਹਿਬ ਬੜਾ, ਪਰ ਇਹ ਕਿਸੇ ਸਾਧ ਦਾ ਡੇਰਾ ਹੈ। ਤੇ ਅੱਗੇ ਇੱਕ ਗੁਰੂ, ਇਸ ਤੋਂ ਬਾਅਦ ਅਸੀਂ ਇੱਕ ਡੇਰਾ ਹੋਰ ਦੇਖਣ ਗਏ ਜਿੱਥੇ ਕਿ ਕਹਿੰਦੇ ਲੰਗਰ ਬੜਾ ਸਵਾਦ ਬਣਦਾ, ਪੰਜ ਪੰਜ ਛੇ ਛੇ ਦਾਲਾਂ ਬਣਦੀਆਂ। ਉਹ ਗੁਰੂ ਘਰ ਵੀ ਅਸੀਂ ਕਿਹਾ ਚਲੋ ਦੇਖ ਆਈਏ। ਤੇ ਇਹਦਾ ਨਾਂ ਤੁਸੀਂ ਬੋਰਡ ਤੇ ਪੜ੍ਹ ਸਕਦੇ ਹੋ, ਸਿੱਧਸਰ ਈਸਰਪੁਰਾ ਲਾਹੌਰਾ। ਤੇ ਇਸ ਦੇ ਨਾਲ ਹੀ ਸਾਡਾ ਨਾਭਾ ਸ਼ਹਿਰ ਦਾ ਜੋ ਵੀ ਇਤਿਹਾਸਕ ਗੁਰੂ ਘਰ ਆਪਾਂ ਦੇਖਣ ਦਾ ਤੇ ਇਤਿਹਾਸਕ ਸ਼ਹਿਰ ਦੇਖਣ ਦਾ ਸਿਲਸਿਲਾ ਖਤਮ ਕਰਦੇ ਹਾਂ ਇੱਥੇ ਹੀ। ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਅਸੀਂ ਤੁਹਾਡੇ ਸਬਸਕ੍ਰਾਈਬਰ ਦੇ ਸਰਪ੍ਰਾਈਬਿੰਗ ਦੇ ਸਿਰ ਤੇ ਤੁਰੇ ਫਿਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।